ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫਿਰ ਹੋਟਲ ਹਯਾਤ L W M A show. ਹਰ ਸਾਲ ਦੀ ਤਰ੍ਹਾਂ ਵਿੰਟਰ ਕਲੈਕਸ਼ਨ ਨੂੰ ਲੈ ਕੇ ਇਸ ਵਾਰ ਵੀ ਜਿਹੜਾ ਲਗਾਤਾਰ ਜਿਹੜਾ ਮੇਲਾ ਸੱਜ ਚੁੱਕਾ ਹੈ ਔਰ ਲਗਾਤਾਰ ਫਸਟ ਦਿਨ 'ਚ ਕਸਟਮਰ ਜਿਹੜਾ ਹੈਗੇ ਆ, ਅ, ਉਹ ਆਪਣੇ ਆਪਣੇ ਜਿਹੜੇ ਮੈਨੂਫੈਕਚਰਰਸ ਹੈ ਉਹਨਾਂ ਤੱਕ ਅਪਰੋਚ ਕਰ ਚੁੱਕੇ ਹੈ, ਬੁਕਿੰਗਸ ਕੀਤੀਆਂ ਜਾ ਰਹੀਆਂ। ਅ, ਸੋ ਕੋ- ਕੀ ਕੀ ਮਾਲ ਤਿਆਰ ਕੀਤਾ ਹੈ, ਉਸ ਚੀਜ਼ ਦੀ ਜਿਹੜੀ ਇੱਕ ਮੰਥਨ ਕੀਤਾ ਜਾ ਰਿਹਾ, ਚੈੱਕ ਕੀਤਾ ਜਾ ਰਿਹਾ, ਸੋ ਰਿਵਿਊ ਕੀਤਾ ਜਾ ਰਿਹਾ। ਸੋ ਗੱਲਬਾਤ ਕਰਾਂਗੇ, ਦੇਖਾਂਗੇ ਕਿ ਸੰਦੇਸ਼ ਦੇ ਸਟਾਲ ਤੇ ਇਸ ਟਾਈਮ ਪਹੁੰਚ ਚੁੱਕੇ ਹਾਂ ਔਰ ਦੇਖ ਰਹੇ ਹਾਂ ਕਿ ਕਿੱਦਾਂ ਕਲਾਇੰਟ ਜਿਹੜਾ ਹੈ, ਕਸਟਮਰ ਜਿਹੜਾ ਹੈ, ਲਗਾਤਾਰ ਅ, ਚੀਜ਼ਾਂ ਨੂੰ, ਸੈਂਪਲਸ ਨੂੰ ਚੈੱਕ ਕਰਦੇ ਹੋਏ ਅ, ਆਪਣੀ ਜਿਹੜੀ ਇੱਕ ਮਾਈਂਡ ਪ੍ਰਪੇਅਰ ਕਰ ਰਿਹਾ ਕਿ ਕੀ ਅੱਛਾ, ਕੀ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਮਿਲੀਆਂ। ਸੋ ਗੱਲਬਾਤ ਕਰਾਂਗੇ। ਸਰ ਨਮਸਕਾਰ।
ਨਮਸਕਾਰ ਸਰ, ਕੀ ਹਾਲ?
ਸਰ, ਤੁਹਾਡਾ ਸ਼ੁਭ ਨਾਮ?
ਸਮੀਰ।
ਹਾਂਜੀ?
ਸਮੀਰ।
ਸਮੀਰ ਸਰ, ਸਮੀਰ ਜੀ ਅੱਜ ਬੜੇ ਉਦਾਸ ਜਿਹੇ ਲੱਗ ਰਹੇ ਹੋ ਜਾਂ ਜਾਂ ਕਾਹਲੀ ਚ ਲੱਗ ਰਹੇ ਹੋ?
ਨਹੀਂ ਨਹੀਂ, ਉਦਾਸ ਨਹੀਂ ਹੈਗਾ।
ਫਿਰ ਫਟਾਫਟ ਸਮੀਰ,
ਨਹੀਂ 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 ਨਹੀਂ।
ਇਹ ਲਾਈਟ ਵੇਟ।
ਇਹ ਕੋਈ ਗੱਲ ਪੂਰਾ ਦੱਸੋ ਸਰ ਕੀ।
ਸਮੀਰ, ਮੇਰਾ ਨਾਮ ਸਮੀਰ ਸਰੀਨ ਹੈ।
ਹਾਂ ਹਾਂ, ਮੈਂ ਸ਼ਾਮੀ ਮੈਂ ਜੀ, ਦੇਖੋ ਹੁਣ ਕਿੰਨੇ ਪਿਆਰ ਨਾਲ ਤੁਸੀਂ, ਤੇ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ?
ਸਾਡੇ ਸ਼ਾ- ਸ਼ਾਲੀਮਾਰ ਦੇ ਨਾਂ ਤੇ ਦੁਕਾਨ ਹੈ ਚਾਵਲ ਬਾਜ਼ਾਰ ਦੇ ਵਿੱਚ। ਤੇ ਬਹੁਤ ਵਧੀਆ ਮਾਹੌਲ ਹੈ ਜੀ। ਸਾਨੂੰ ਇੱਕ ਪਲੇਟਫਾਰਮ ਤੇ ਸਾਰੇ ਘਰਾਂ ਦਾ ਮਤਲਬ ਕਿ ਸੈੱਟ ਦੇਖਣ ਨੂੰ ਮਿਲ ਜਾਂਦਾ। ਤਿੰਨ ਦਿਨ ਦੇ ਵਿੱਚ ਸਾਡੇ ਪੂਰੇ ਸਾਲ ਦੀ ਮਤਲਬ ਕਿ ਹੋ ਜਾਂਦੀ ਹੈ।
ਜੀ ਸਰੀਨ ਸਾਹਿਬ, ਤੁਹਾਨੂੰ ਮਿਲ ਕੇ ਨਾ ਬਚਪਨ ਯਾਦ ਆ ਗਿਆ।
ਹਾਂਜੀ।
ਉਦੋਂ ਟੀਚਰ ਦੇ ਡਰ ਤੁਸੀਂ ਦੋ ਦੋ ਨਹੀਂ ਚਾਰ, ਦੋ ਚਾਰ ਇੱਦਾਂ ਲੱਗੇ ਹੁੰਦੇ ਸੀ, ਹੈ ਨਾ? ਦੋ ਦੋ ਏਕਮ ਦੋ, ਦੋ ਦੋ ਦੀ ਚਾਰ, ਦੋ ਚਾਰ, ਦੋ ਤੀਏ ਛੇ, ਦੋ ਚੌਕੇ ਅੱਠ। ਸਰ, ਇਹ ਇਹ ਇੰਨਾ ਵਧੀਆ ਮਾਲ ਬਣਾਇਆ, ਥੋੜਾ ਪਿਆਰ ਨਾਲ ਦੱਸੋ ਸਰ ਕਿ ਕਿੱਦਾਂ ਦਾ ਚੀਜ਼ਾਂ ਠੀਕ ਲੱਗਦੀਆਂ ਕਿ ਮਾਲ ਤੋਂ ਡਰੇ ਹੋਏ ਹੋ ਤੁਸੀਂ?
ਨਹੀਂ, ਬਹੁਤ ਵਧੀਆ। ਨਹੀਂ ਨਹੀਂ ਨਹੀਂ, ਮਾਲ ਤੋਂ ਕੋਈ ਡਰੇ ਨਹੀਂ।
ਰੇਟ ਜ਼ਿਆਦਾ ਤਾਂ ਨਹੀਂ?
ਨਹੀਂ ਨਹੀਂ, ਰੇਟ ਕੋਈ ਜ਼ਿਆਦਾ ਨਹੀਂ।
ਦੱਸ ਦਿਓ ਅੱਜ ਖੁੱਲ ਕੇ, ਕੋਈ ਗੱਲ ਨਹੀਂ।
ਨਹੀਂ, ਕੋਈ ਰੇਟ ਜ਼ਿਆਦਾ ਨਹੀਂ ਹੈਗੇ ਆਪਣਾ।
ਹਾਂ, ਦੇਖਿਆ, ਹੁਣ ਖੁੱਲ ਕੇ ਦੱਸਿਆ।
ਹਾਂ, ਕੋਈ ਦਿੱਕਤ ਨਹੀਂ ਹੈਗੀ ਆਪਣਾ।
ਡਰੇ ਤਾਂ ਨਹੀਂ ਨਾ ਹੋਏ ਤੁਸੀਂ?
ਨਹੀਂ ਨਹੀਂ, ਕੋਈ ਡਰੇ ਨਹੀਂ, ਕੋਈ ਡਰ ਨਹੀਂ ਹੈਗਾ।
ਇਹ ਮੈਂ ਕਿਹਾ ਇਹ ਡਰਾ ਰਹੇ ਹੋਣ, ਕੋਈ ਟੌਰਚਰ ਕਰ ਰਹੇ ਹੋਣ।
ਨਹੀਂ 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 ਨਹੀਂ, ਭਰਾ ਨੇ ਇਹ ਸਾਡੇ ਭਰਾ ਨੇ ਵੱਡੇ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ।
ਜੀ, ਨਹੀਂ, ਉਹ ਏਦਾਂ ਹੀ ਹੁੰਦਾ ਹੈ, ਕੈਮਰੇ ਤੇ ਬੰਦਾ ਏਦਾਂ ਹੀ ਬੋਲਦਾ, ਮੌਕਾ ਮਿਲਦਾ ਹੈ ਭਾਜੀ ਅੱਜ ਬੋਲ ਦੋ, ਖੋਲ ਦੋ ਦਿਲ ਦੀਆਂ ਗੱਲਾਂ ਸਰ।
ਹਾਂਜੀ, ਹਾਂ ਹਾਂ। ਨਹੀਂ, ਬਸ ਬੋਲਤਾ ਜੀ ਆਪਣਾ, ਹੋਰ ਤਾਂ ਆਪਾਂ।
ਇਹ ਲਾਈਟ
ਖੋਲਤਾ ਨਾ, ਦਿਲ ਦੀਆਂ
ਹਾਂਜੀ
ਵੇਟ ਹੈ।
ਗੱਲਾਂ ਖੋਲਤੀਆਂ ਨਾ ਸਰ।
ਹਾਂਜੀ ਸਰ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਨਮਸਕਾਰ ਜੀ। ਬਹੁਤ ਵਧੀਆ ਚੱਲ ਰਿਹਾ ਜੀ। ਜਿਹੜਾ ਡਿਸਪਲੇ ਹੈਗਾ ਹੈ, ਅਸੀਂ ਕੀਤਾ ਹੈ, ਸਾਰੀ ਜੈਂਟਸ ਵੈਰਾਈਟੀ ਹੈ ਸਾਡੇ ਕੋਲ, ਸਾਰੀ ਲੇਡੀਜ਼ ਵੈਰਾਈਟੀ ਹੈ।
ਠੀਕ ਜੀ ਜੀ,
ਆਪਣਾ ਜੈਂਟਸ ਸੰਦੇਸ਼ ਦੇ ਵਿੱਚ ਸੰਦੇਸ਼ ਅਸੀਂ ਇਹ ਦੇ ਰਹੇ ਹਾਂ ਸਾਰਿਆਂ ਲਈ, ਜੋ ਸਾਰੇ ਜਿੰਨੇ ਮੈਨੂਫੈਕਚਰਸ ਹੈ ਇੱਥੇ, ਸਾਰੇ ਵਧੀਆ ਆਪਣੀ ਆਪਣੀ ਜਗ੍ਹਾ ਉਹਨਾਂ ਨੇ ਸਭ ਨੇ ਮਿਹਨਤ ਕੀਤੀ ਹੈ ਤੇ ਬਹੁਤ ਅੱਛਾ ਕਸਟਮਰਸ ਉਤਰ ਰਹੇ ਨੇ ਪੂਰੇ ਇੰਡੀਆ ਤੋਂ ਵਿੱਚੋਂ।
ਜੈਂਟਸ ਸੰਦੇਸ਼ ਦਿੰਦੇ ਹੋ ਤੁਸੀਂ? ਜੀ ਜੀ ਜੀ। ਸਰ, ਜਿਵੇਂ ਪੁੱਲ ਓਵਰਸ ਦੇ ਵਿੱਚ ਤੁਹਾਡੀ ਯੂ ਐਸ ਪੀ ਹੈਗੀ ਹੈ, ਸੋ ਕਿੱਦਾਂ ਦੀਆਂ ਚੀਜ਼ਾਂ, ਕਲੈਕਸ਼ਨਸ ਨਵੀਆਂ ਤਿਆਰ ਕੀਤੀਆਂ?
ਹਾਂਜੀ। ਪੂਲੋਵਰ ਦੇ ਵਿੱਚ ਜਾਂ ਕੈਜੂਅਲ ਦੇ ਵਿੱਚ ਅਸੀਂ ਨਵੀਂ ਵੈਰਾਈਟੀਜ਼ ਕੱਢੀਆਂ, ਕੋਈ ਨਵੇਂ ਯਾਰਨਸ ਆਏ ਨੇ, ਇੰਪੋਰਟਡ ਯਾਰਨਸ ਨੇ, ਕੋਈ ਮਿਕਸਿੰਗ ਹੈ ਯਾਰਨਸ ਦੇ ਵਿੱਚ।
ਹੂੰ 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 ਜੀ
ਸਭ ਦੀ ਆਪਣੀ ਆਪਣੀ ਸਪੈਸ਼ਲਿਟੀ ਹੈ ਬਣਾ ਮਾਲ ਬਣਾਉਣ ਦੀ।
ਹੂੰ
ਸਾਡੀ ਸਪੈਸ਼ਲਿਟੀ ਹੈਗੀ ਹੈ ਇਹਦੇ ਵਿੱਚ, ਪੂਲੋਵਰ ਦੇ ਵਿੱਚ।
ਜੀ ਜੀ
ਅਸੀਂ ਪਿਛਲੇ ਸੱਠ ਪੈਂਹਠ ਸਾਲਾਂ ਤੋਂ ਬਣਾ ਰਹੇ ਹਾਂ।
ਜੀ।
ਲੇਡੀਜ਼ ਜੈਂਟਸ ਦੋਨੋਂ ਹੀ ਪ੍ਰੋਡਕਟ ਸਾਡੇ ਚੱਲ ਰਹੇ ਨੇ।
ਹਾਂ, ਬਾਜ਼ਾਰ 'ਚ ਚਰਚਾਵਾਂ ਕਹਿੰਦੇ ਤੁਸੀਂ ਬਹੁਤ ਨਖਰਾ ਕਰਦੇ ਹੋ ਮਾਲ ਦੇਣ ਲਈ।
ਨਹੀਂ, ਨਖਰਾ ਤਾਂ ਕੋਈ ਵੀ ਨਹੀਂ ਕਰਦੇ ਜੀ, ਮਾਲ ਤਾਂ ਸਭ ਨੂੰ ਦੇਣਾ ਪੈਂਦਾ ਹੈ।
ਅੱਛਾ ਅੱਛਾ, ਇਹ ਕਹਿੰਦੇ ਬੰਦਾ ਚਾਰ ਪੇਟੀਆਂ ਮੰਗਦਾ, ਤੁਸੀਂ ਕਹਿੰਦੇ ਹੋ ਇੱਕ ਮਿਲੇਗੀ।
ਹਾਂ, ਦਿੰਦੇ ਹਾਂ ਨਾਲੇ। ਹਾਂ, ਨਾਲੇ ਨਹੀਂ, ਉਹ ਤਾਂ ਡਿਮਾਂਡਸ ਦੇ ਉੱਤੇ ਡਿਪੈਂਡ ਹੁੰਦਾ ਵੈ।
ਨਹੀਂ, ਉਹ ਕਿਹੜੇ ਵਾਲੀ ਪੇਟੀ ਹੁੰਦੀ ਹੈ?
ਮਾਲ ਦੀ ਪੇਟੀ ਹੁੰਦੀ ਜੀ।
ਅੱਛਾ, ਮਾਲ ਦੀ ਹੁੰਦੀ ਹੈ ਨਾ, ਅਸੀਂ ਡਰ ਗਏ, ਅਸੀਂ ਕਿਹਾ ਇਹ ਕਰ ਕੀ ਰਹੇ ਆ ਲੋਕੀ।
ਨਹੀਂ ਨਹੀਂ ਨਹੀਂ, ਦੇਖੀ ਵੈਰਾਈਟੀ ਹੈ।
ਅਹ ਮੈਂ ਕਿਹਾ ਕਲੈਰੀਫਾਈ ਕਰਨਾ ਜ਼ਰੂਰੀ ਹੁੰਦਾ।
ਕਲੈਰੀਫਾਈ ਕਰਨਾ ਜ਼ਰੂਰੀ ਹੁੰਦਾ।
ਨਹੀਂ ਨਹੀਂ, ਮਾਲ ਦੀ ਹੈ।
ਸੋ ਅੱਛਾ ਲੱਗ ਰਿਹਾ।
ਹਾਂਜੀ, ਹਾਂ।
ਸਟੋ- ਕਿੱਥੋਂ ਕਿੱਥੋਂ ਵਿਜ਼ਟਰ ਆ ਚੁੱਕਾ?
ਦੇਖੋ, ਦਿੱਲੀ ਤੋਂ, ਯੂਪੀ ਤੋਂ, ਅਸਾਮ ਤੋਂ, ਕਲਕੱਤਾ ਤੋਂ, ਜੰਮੂ ਤੋਂ ਕਸਟਮਰ ਸਾਰੇ ਕਾਫੀ ਉਤਰੇ ਨੇ।
ਜੀ ਹੂੰ
ਕਾਫੀ ਸਟੇਟਸ ਦੇ ਕਸਟਮਰ ਨੇ, ਲੋਕਲ ਕਾਫੀ ਕਸਟਮਰ ਉਤਰ ਗਿਆ।
ਸਰ, ਇੱਕ ਪਰਸੈਪਸ਼ਨ ਹੈ ਬਾਜ਼ਾਰ ਦੇ ਵਿੱਚ ਕਿ ਅੱਜ ਕੱਲ੍ਹ ਤਾਂ ਜਿਹੜਾ ਯੂਥ ਹੈ ਜਾਂ ਅ, ਉਹ ਜੈਕਟਸ ਉਧਰਲੇ ਪਾਸੇ ਟ੍ਰੈਂਡ ਚੱਲ ਰਿਹਾ, ਤੁਸੀਂ ਹਜੇ ਵੀ ਪੁੱਲ ਓਵਰਸ ਬਣਾ ਰਹੇ ਹੋ, ਇਹ ਕੀ?
ਨਹੀਂ, ਪਲੋ ਪਲੋਵਰ ਦਾ ਐਕਚੁਅਲੀ ਲਾਸਟ ਈਅਰ ਤੋਂ ਦੁਬਾਰਾ ਟ੍ਰੈਂਡ ਆ ਗਿਆ ਪਲੋਵਰ ਦਾ।
ਜੀ ਜੀ ਹੂੰ
ਸਵੈਟਸ਼ਰਟ ਘੱਟ ਗਈ ਹੈ, ਟ੍ਰੈਂਡ ਆ ਗਿਆ। ਜੈਕਟਸ ਦੀ ਜਦੋਂ ਵਿਕਦੀ ਹੈ, ਹਾਂਜੀ ਹਾਂਜੀ, ਜਦੋਂ ਜੈਕਟਸ ਵਿਕਦੀ ਨਾ ਬਹੁਤ, ਠੰਡ ਜਦੋਂ ਹੈਵੀ ਠੰਡ ਹੋ ਜਾਂਦੀ, ਫਿਰ ਜੈਕਟਸ ਦੀ ਡਿਮਾਂਡ ਆ ਜਾਂਦੀ ਹੈ, ਉਹ ਹੁਣ ਘਟਦੀ ਹੈ।
ਪੁੱਲ ਓਵਰ ਦਾ ਸੰਦੇਸ਼ ਦੁਬਾਰਾ ਹੋ ਗਿਆ, ਉਹ ਹੁਣ ਹੁੰਦੇ ਹੀ ਨਹੀਂ ਜੀ।
ਹਾਂ।
ਸੋ ਹੁਣ ਤੁਹਾਡੀ ਚਾਂਦੀ ਹੈ, ਸੋ ਸੰਦੇਸ਼ ਦੀ ਚਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਲੇਡੀਜ਼ ਪ੍ਰੋਡਕਟਸ ਵੀ ਬੜੇ ਅੱਛੇ ਵਿਕ ਰਹੇ ਨੇ, ਲੇਡੀਜ਼ ਡਰੈਸਿਸ ਅੱਛੀਆਂ ਵਿਕ ਰਹੀਆਂ, ਕੋਟ ਸੈਟਸ ਦੇ ਇਸ ਟਾਈਮ ਡਿਮਾਂਡ ਹੈ, ਕੋਟ ਸੈਟਸ ਵੁਲਨ ਦੀ ਡਿਮਾਂਡ ਹੈ, ਟੈਕਸਟਾਈਲ ਦੀ ਡਿਮਾਂਡ ਅੱਛੀ ਚੱਲ ਰਹੀ ਹੈ, ਸਾਰਾ ਠੀਕ ਹੈ।
ਜੀ ਅੱਛਾ। ਹੂੰ ਹੂੰ ਸੋ ਮਾਹੌਲ ਬਹੁਤ ਅੱਛਾ ਚੱਲਦਾ।
ਬਹੁਤ ਵਧੀਆ ਜੀ, ਬਹੁਤ। ਹਾਂ, thank
ਠੀਕ ਹੈ, thank you sir. So live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ। ਅ, ਬਹੁਤ ਫਰੈਂਡਲੀ ਐਟਮੋਸਫੇਅਰ ਦੇ ਵਿੱਚ ਬਿਜ਼ਨਸ ਨੂੰ ਆਪਸ 'ਚ ਕੀਤਾ ਜਾ ਰਿਹਾ ਹੈ, ਇੱਕ ਦੂਜੇ ਨਾਲ ਗੱਲਬਾਤ ਕਰਕੇ, ਚੀਜ਼ਾਂ ਸਮਝ ਕੇ, ਕਲੈਕਸ਼ਨਸ ਤੋਂ ਲੈ ਕੇ ਫੈਬਰਿਕਸ ਤੱਕ ਹਰ ਚੀਜ਼ ਬਰੀਕੀ ਨਾਲ ਨੋਟਿਸ ਕੀਤੀ ਜਾਂਦੀ ਹੈ ਔਰ ਉਸ ਹਿਸਾਬ ਨਾਲ ਹੀ ਜਿਹੜੇ ਤੋਲ ਮੋਲ ਕੇ ਜਿਹੜਾ ਇੱਕ ਵਿਹਾਰ, ਜਿਹੜਾ ਬਿਜ਼ਨਸ ਦਾ ਵਪਾਰ ਕੀਤਾ ਜਾ ਰਿਹਾ।
ਸਾਰੇ ਸਾਈਜ਼ ਮਿਲ ਜਾਣਾ ਭਾਜੀ। ਇਸ ਟਾਈਮ ਜ਼ਿੱਪਰ ਲੈ ਲਓ, ਹੁਣ ਇੱਕ ਮੰਗਾ ਦਿੰਦੇ ਆ ਦੁਕਾਨ ਤੇ ਗੇੜੇ ਮਾਰ ਲਓ, ਜ਼ਿੱਪਰ ਦੇ ਭਾਜੀ ਦਰਜੀ ਨਹੀਂ ਮਿਲਦੇ ਪਏ, ਇਹ ਬੁਰਾ ਹਾਲ ਹੈ।
ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਲੁਧਿਆਣਾ ਹੋਟਲ ਹਯਾਤ ਦੇ ਵਿੱਚ ਸੰਦੇਸ਼ ਹੌਜ਼ਰੀ ਦੇ ਸਟਾਲ ਤੋਂ, ਔਰ ਚੀਜ਼ਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੱਦਾਂ ਅ, ਜਿਹੜਾ ਆਪਸ 'ਚ ਇੱਕ ਫਰੈਂਡਲੀ ਐਟਮੋਸਫੇਅਰ 'ਚ ਗੱਲਬਾਤ ਕਰਦੇ ਹੋਏ ਵਪਾਰ ਦੀ ਟਰਮਸ ਨੂੰ ਨਿਭਾਇਆ ਜਾ ਰਿਹਾ।
ਪੰਜਾਹ ਪੰਜਾਹ ਹਜ਼ਾਰ ਰੁਪਏ ਦਰਜੀ ਨੂੰ ਐਡਵਾਂਸ ਜਾ ਰਿਹਾ। ਹਾਂ, ਜ਼ਿੱਪਰ ਦੇ ਵਿੱਚ ਇਸ ਟਾਈਮ ਲੈ ਲਓ, ਮੈਂ ਚਾਹਾਂ ਸਵੇਰੇ ਖਤਮ ਕਰ ਦਾਂਗਾ। ਅਸੀਂ ਆਪ ਹੀ ਕਾਫੀ
ਸੋ ਇੱਦਾਂ ਹੀ ਫਿਰ ਦੂਸਰੇ ਸਟਾਲ 'ਤੇ ਵੀ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।